ਕਈ ਇਦਾਂ ਦੇ ਵੀ, ਮਤਲਬ ਮੈਂ ਨਿਊਜ਼ ਹੀ ਮੇਰੇ ਖਿਆਲ 'ਚ ਮੈਂ ਸੁਣੀ ਹੈਗੀ ਹੈ, ਮੈਂ ਦੇਖੀ ਹੈ, ਜਦੋਂ ਤੱਕ ਮੈਨੂੰ ਯਾਦ ਹੈ ਕਿ ਮਤਲਬ ਜਿਹੜੇ ਆਲਰੇਡੀ ਉੱਥੇ ਮਾਈਗ੍ਰੇਟ ਹੋ ਚੁੱਕੇ ਨੇ, ਪਰਮਾਨੈਂਟ ਰੈਜ਼ੀਡੈਂਸੀਆਂ ਲੈ ਚੁੱਕੇ ਨੇ, ਉਹ ਵੀ ਵਾਪਸ ਆ ਰਹੇ ਨੇ ਜਾਂ ਉਹ ਪਲਾਨ ਕਰ ਰਹੇ ਨੇ ਕਿਸੇ ਹੋਰ ਕੰਟਰੀ ਦੇ ਵਿੱਚ।
ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਹਰ ਕੰਟਰੀ ਤੇ ਕਦੀ ਨਾ ਕਦੀ ਇਨਫਲੇਸ਼ਨ ਆਉਂਦਾ, ਕਿ ਬੇਰੁਜ਼ਗਾਰੀ ਵੱਧਦੀ ਹੈ।
ਹੂੰ ਹੂੰ
ਹੁਣ Canada ਉਹ ਕੰਟਰੀ ਹੈ, ਜੇਕਰ ਮੈਂ ਕੰਟਰੀ ਦੀ ਜੀਓਗ੍ਰਾਫੀਕਲ ਗੱਲ ਕਰ ਲਾਂ, ਕੰਟਰੀ ਦਾ ਸਾਈਜ਼ ਬਹੁਤ ਵੱਡਾ।
ਬਹੁਤ ਵੱਡਾ।
ਹੁਣ ਬਹੁਤ ਵੱਡਾ ਸਾਈਜ਼ ਹੋਣ ਦੇ ਬਾਵਜੂਦ ਵੀ ਬਹੁਤ ਸਾਰੇ ਬੱਚੇ ਜਿਹੜੇ ਆ ਮੇਜਰ ਮੇਜਰ ਸਿਟੀਜ਼ 'ਚ ਬੈਠੇ ਆ। ਤੁਸੀਂ ਨਾਮ ਚੱਕ ਕੇ ਦੇਖੋ ਕਿ ਜੇ ਮੈਂ ਆਪਣੇ ਰਿਲੇਟਿਵ ਦੀ ਗੱਲ ਵੀ ਕਰ ਲਵਾਂ ਕਿ ਉਹ ਕਿੱਥੇ ਰਹਿੰਦੇ ਆ, ਕੋਈ ਟੋਰਾਂਟੋ ਹੈ, ਕੋਈ ਬਰੈਂਪਟਨ ਹੈ, ਕੋਈ ਸਰੀ ਹੈ, ਕੋਈ ਵੈਨਕਿਊਵਰ ਹੈ।
ਹੂੰ
ਅੱਜ ਹੌਲੀ ਹੌਲੀ ਉਹ ਮੂਵ ਕਰਨਾ ਸ਼ੁਰੂ ਹੋ ਗਏ ਐਲਬਰਟਾ ਵਾਲੇ ਬੰਨੇ, ਕੈਲਗਰੀ ਵਾਲੇ ਪਾਸੇ।
ਹੂੰ
ਹੌਲੀ ਹੌਲੀ ਸਟੂਡੈਂਟਸ ਐਜੂਕੇਟ ਹੋ ਰਹੇ ਹਨ, ਹੌਲੀ ਹੌਲੀ ਉਹ ਸਿਆਣੇ ਹੋ ਰਹੇ ਆ।
ਹਾਂ, ਓਕੇ,
ਹੁਣ ਜਦੋਂ ਪਿੱਛੋਂ ਆਵਾਜ਼ਾਂ ਆਉਂਦੀਆਂ ਕਿ ਪਰ ਮੈਂ ਆਪ ਇੱਥੇ ਬੈਠਾ, ਇੱਥੇ ਕੰਮ ਨਹੀਂ ਹੈਗਾ, ਉਹ ਬੱਚਾ ਆਪ ਕਹਿੰਦਾ ਕਿ ਜੇ ਜਾਣਾ ਤਾਂ ਮੈਂ Canada ਹੀ ਹੈ, ਹੁਣ ਜੇ ਮੈਂ ਉਹਨਾਂ ਕੋਲ ਹੀ ਚਲਾ ਗਿਆ ਸ਼ਾਇਦ ਕੰਮ ਨਾ ਮਿਲੇ, ਤਾਂ ਮੈਂ ਕਿਤੇ ਆਊਟਰ ਬੰਨੇ ਜਾਵਾਂ ਜਿੱਥੇ ਕੰਮ ਮਿਲਦਾ।
ਨਹੀਂ ਹੈ, ਹਾਂ, ਠੀਕ।